ਹਰ ਸ਼ਹਿਰ ਦੇ ਵਿੱਚ ਸਾਨੂੰ ਇੱਕੋ ਗੱਲ ਸੁਣਨ ਨੂੰ ਮਿਲਦੀ ਹੈ ਵੀ ਸਫਾਈ ਸੇਵਕ ਕੰਮ ਨਹੀਂ ਕਰ ਰਿਹਾ। ਸਫਾਈ ਸੇਵਕ ਕੰਮ ਕਿਉਂ ਨਹੀਂ ਕਰ ਰਿਹਾ, ਇਹ ਸਾਰੀ ਡਿਟੇਲ ਉਹਦੇ ਵਿੱਚ ਹੈਗੀ ਹੈ ਸਰ। ਚੌਦਾਂ ਦੇ ਵਿੱਚ ਹੋ ਸਕਦਾ ਉਦੋਂ ਇੱਕ ਸੌ ਅੱਸੀ ਤੋਂ ਪਲੱਸ ਸਫਾਈ ਕਰਮਚਾਰੀ ਸੀ, ਅੱਜ ਦੀ ਡੇਟ ਦੇ ਵਿੱਚ ਇੱਕ ਸੌ ਸਤਾਰਾਂ ਕਰਮਚਾਰੀ ਹੈ, ਕੱਚੇ ਔਰ ਪੱਕੇ। ਸਭ ਤੋਂ ਵੱਡੀ ਸਮੱਸਿਆ ਜਿਹੜੀ ਸਾਨੂੰ ਗਲੀਆਂ ਮੁਹੱਲਿਆਂ, ਘਰਾਂ ਚੋਂ ਕੂੜਾ ਇਕੱਠਾ ਕਰਕੇ ਲੈ ਕੇ ਆਉਣਾ, ਡੋਰ ਟੂ ਡੋਰ ਹਰ ਰੋਜ਼ ਕੋਈ ਨਾ ਕੋਈ ਸ਼ਹਿਰ ਵਾਸੀ ਜਾਂ ਕੌਂਸਲਰ ਸਾਹਿਬਾਨ ਇੱਥੇ ਨਹੀਂ ਕੂੜਾ ਸੁੱਟਣਾ, ਉੱਥੇ ਨਹੀਂ ਕੂੜਾ ਸੁੱਟਣਾ, ਸੈਕੰਡਰੀ ਪੁਆਇੰਟ ਬੰਦ ਹੋ ਰਹੇ ਆ। ਸੈਕੰਡਰੀ ਪੁਆਇੰਟ ਤਾਂ ਮਿਲ ਗਏ, ਪਰ ਜੇ ਅਗਰ ਜੇ ਅਸੀਂ ਉਹਨਾਂ ਸੈਕੰਡਰੀ ਪੁਆਇੰਟਾਂ ਤੇ ਕੂੜਾ ਲੈ ਕੇ ਆਉਂਦੇ ਹਾਂ ਤਾਂ ਸਮੱਸਿਆ ਫਿਰ ਉੱਥੇ ਦੀ ਉੱਥੇ ਵੀ ਉੱਥੋਂ ਅੱਗੇ ਕਿੱਥੇ ਜਾਊਗਾ ਕੂੜਾ? ਕਿੱਥੇ ਕਿੱਥੇ ਏਰੀਆ ਉਹਨਾਂ ਦਾ, ਕਿਹੜੇ ਕਿਹੜੇ ਵਾਰਡ ਦੇ ਵਿੱਚ ਕਿਹੜਾ ਕਿਹੜਾ ਏਰੀਆ ਖਾਲੀ ਆ, ਸ਼ਹਿਰ ਦਾ ਬੀਟਾਂ ਕਿੰਨੀਆਂ ਬਣਦੀਆਂ, ਕਿੰਨੇ ਮੁਲਾਜ਼ਮ ਸਾਨੂੰ ਚਾਹੀਦੇ ਹੈਗੇ ਆ, ਫੁੱਲ ਡਿਟੇਲ ਮਿਊਨਿਸਪਲ ਐਕਟ ਦੇ ਮੁਤਾਬਕ ਕਿੰਨੇ ਮੁਲਾਜ਼ਮ ਨੂੰ ਕਿੰਨੇ ਵਰਗ ਗਜ ਏਰੀਆ ਚਾਹੀਦਾ ਆ, ਉਹ ਸਾਰੀ ਡਿਟੇਲ ਆਪ ਜੀ ਨੂੰ ਇਹਦੇ ਵਿੱਚ ਦਿੱਤੀ ਹੈਗੀ ਆ। ਕਿਉਂਕਿ ਹਰ ਸ਼ਹਿਰ ਦੇ ਵਿੱਚ ਸਾਨੂੰ ਇੱਕੋ ਗੱਲ ਸੁਣਨ ਨੂੰ ਮਿਲਦੀ ਆ ਵੀ ਸਫਾਈ ਸੇਵਕ ਕੰਮ ਨਹੀਂ ਕਰ ਰਿਹਾ। ਸਫਾਈ ਸੇਵਕ ਕੰਮ ਕਿਉਂ ਨਹੀਂ ਕਰ ਰਿਹਾ, ਇਹ ਸਾਰੀ ਡਿਟੇਲ ਉਹਦੇ ਵਿੱਚ ਹੈਗੀ ਹੈ ਸਰ। ਅੱਜ ਤੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਹੋ ਸਕਦਾ ਉਦੋਂ ਇੱਕ ਸੌ ਅੱਸੀ ਤੋਂ ਪਲੱਸ ਸਫਾਈ ਕਰਮਚਾਰੀ ਸੀ, ਅੱਜ ਦੀ ਡੇਟ ਦੇ ਵਿੱਚ ਇੱਕ ਸੌ ਸਤਾਰਾਂ ਕਰਮਚਾਰੀ ਹੈ, ਕੱਚੇ ਔਰ ਪੱਕੇ। ਸੱਠ ਤੋਂ ਸੱਤਰ ਸਫਾਈ ਕਰਮਚਾਰੀ ਜਿਹੜੇ ਰਿਟਾਇਰ ਹੋ ਗਏ, ਕਿਸੇ ਦੀ ਡੈਥ ਹੋ ਗਈ, ਕੋਈ ਬਿਮਾਰੀ ਕਾਰਨ ਛੁੱਟੀ ਤੇ ਹੈ ਜਾਂ ਮੈਡੀਕਲ ਛੁੱਟੀ ਤੇ ਹੈ ਜਾਂ ਕਿਵੇਂ ਵੀ ਹੈਗਾ, ਉਹ ਸੱਠ ਸੱਤਰ ਮੁਲਾਜ਼ਮਾਂ ਦਾ ਜਿਹੜਾ ਕੰਮ ਆ ਉਹ ਕੌਣ ਸਾਂਭ ਰਿਹਾ? ਸਾਡੇ ਸਫਾਈ ਸੇਵਕ ਸਾਂਭ ਰਹੇ ਆ। ਸ਼ਹਿਰ ਦੀ ਡਿਵੈਲਪਮੈਂਟ ਹੋਈ ਆ, ਏਰੀਆ ਵੱਧ ਗਿਆ ਅੱਗੇ ਨਾਲੋਂ ਕੁਛ, ਉਸ ਦੇ ਨਾਲ ਨਾਲ ਸਾਡੇ ਤੇ ਸਵੱਛ ਭਾਰਤ ਦਾ ਕੰਮ ਜਿਹੜਾ ਹੈਗਾ ਉਹ ਵੀ ਨਾਲ ਸਾਡੇ ਦਿੱਤਾ ਜਾ ਰਿਹਾ, ਉਹ ਵੀ ਸਾਡੇ ਸਫਾਈ ਸੇਵਕ ਹੀ ਕੰਮ ਕਰ ਰਹੇ ਆ। ਉਸ ਤੋਂ ਬਾਅਦ ਸਮੇਂ-ਸਮੇਂ ਤੇ ਸਰਕਾਰ ਵੱਲੋਂ ਵੀ ਕਈ ਤਰ੍ਹਾਂ ਦੀਆਂ ਡਿਊਟੀਆਂ ਲਗਾਈਆਂ ਜਾਂਦੀਆਂ, ਉਹਦੇ ਵਿੱਚ ਵੀ ਸਾਡੇ ਸਫਾਈ ਕਰਮਚਾਰੀਆਂ ਤੋਂ ਕਈ ਕਈ ਦਿਨ ਤੱਕ ਡਿਊਟੀਆਂ ਲਈਆਂ ਜਾ ਰਹੀਆਂ ਜੀ।
ਉਹ ਪੰਦਰਾਂ ਅਗਸਤ ਆ ਗਈ ਹੁਣ, ਮਹੀਨਾ ਮਹੀਨਾ ਪਹਿਲਾਂ।
ਅਰੁਣ ਅਰੁਣ ਤੁਹਾਡਾ ਪੁਆਇੰਟ ਨਾ ਅਸੀਂ ਸਟਾਫ ਸ਼ਾਰਟੇਜ ਵਾਲਾ ਜਿਹੜਾ ਇਹ ਨੋਟ ਵੈਸੇ ਕਰ ਲਿਆ, ਅਸੀਂ ਆ ਵੀ ਰੱਖ ਲਿਆ, ਵਧੀਆ ਚੀਜ਼ ਹੈਗੀ ਹੈ।
ਜਿਵੇਂ ਜੀ ਸਰ, ਜੀ ਜੀ ਸਰ, ਸਰ ਸਰ
ਹੋਰ ਕੋਈ ਪੁਆਇੰਟ ਇਸ ਤੋਂ ਇਲਾਵਾ ਹੈਗਾ ਤੁਹਾਡੇ ਕੋਲ?
ਉਹ ਦੇ ਉਹਨੂੰ ਫਾਈਲ।
ਆਹ ਸਮੂਹ ਕੌਂਸਲਰ ਸਾਹਿਬਾਨ ਨੂੰ।
ਉਹ ਫਾਈਲਾਂ ਬੰਟੀ ਦੇ, ਬੰਟੀ।
ਸਭ ਤੋਂ ਵੱਡੀ ਸਮੱਸਿਆ ਜਿਹੜੀ ਸਾਨੂੰ ਗਲੀਆਂ ਮਹੱਲਿਆਂ ਅ, ਘਰਾਂ ਚੋਂ ਕੂੜਾ ਇਕੱਠਾ ਕਰਕੇ ਲੈ ਕੇ ਆਉਣਾ, ਉਹਦੇ ਲਈ ਜਗ੍ਹਾ ਦੀ ਦ- ਸਮੱਸਿਆ ਹੈਗੀ ਹੈ। ਕੂੜੇ ਦੀ ਸੈਗਰੀਗੇਸ਼ਨ, ਸਾਂਭ ਸੰਭਾਲ ਕਰਨ ਲਈ ਅਗਰ ਸਾਡੇ ਕੋਲੇ ਜਗ੍ਹਾ ਹੋਊਗੀ ਤਦ ਹੀ ਇਹਦਾ ਸਮੱਸਿਆ ਦਾ ਹੱਲ ਹੋ ਸਕਦਾ, ਕਿਉਂਕਿ ਇਕੱਠਾ ਮਹੱਲਿਆਂ ਚੋਂ ਇਕੱਠਾ ਕਰਕੇ ਕਿਤੇ ਤਾਂ ਅਸੀਂ ਲਗਾਵਾਂਗੇ ਨਾ। ਡੋਰ ਟੂ ਡੋਰ ਹਰ ਰੋਜ਼ ਕੋਈ ਨਾ ਕੋਈ ਸ਼ਹਿਰ ਵਾਸੀ ਜਾਂ ਕੌਂਸਲਰ ਸਾਹਿਬਾਨ ਇੱਥੇ ਨਹੀਂ ਕੂੜਾ ਸੁੱਟਣਾ, ਉੱਥੇ ਨਹੀਂ ਕੂੜਾ ਸੁੱਟਣਾ, ਸੈਕੰਡਰੀ ਪੁਆਇੰਟ ਬੰਦ ਹੋ ਰਹੇ ਆ। ਆ ਆਪਣੇ ਪਿੱਛੇ ਜੇ ਮੀਟਿੰਗ ਹੋਈ ਸੀ ਪ੍ਰਧਾਨ ਜੀ ਵੱਲੋਂ ਔਰ ਈਓ ਸਾਹਿਬ ਵੱਲੋਂ, ਹਾਊਸ ਦੀ ਪ੍ਰਵਾਨਗੀ ਦੇ ਵਿੱਚ ਸਾਨੂੰ ਸੈਕੰਡਰੀ ਪੁਆਇੰਟ ਹਾਊਸ 'ਚ ਪ੍ਰਵਾਨ ਕਰਕੇ ਦਿੱਤੇ ਗਏ ਸੀਗੇ ਜੀ। ਸੈਕੰਡਰੀ ਪੁਆਇੰਟ ਤਾਂ ਮਿਲ ਗਏ, ਪਰ ਜੇ ਅਗਰ ਜੇ ਅਸੀਂ ਉਹਨਾਂ ਸੈਕੰਡਰੀ ਪੁਆਇੰਟਾਂ ਤੇ ਕੂੜਾ ਲੈ ਕੇ ਆਉਂਦੇ ਹਾਂ ਤਾਂ ਸਮੱਸਿਆ ਫਿਰ ਉੱਥੇ ਦੀ ਉੱਥੇ ਵੀ ਉੱਥੋਂ ਅੱਗੇ ਕਿੱਥੇ ਜਾਊਗਾ ਕੂੜਾ? ਅੱਗੇ ਲੈ ਕੇ ਜਾਣ ਲਈ ਤਾਂ ਸਾਨੂੰ ਜਗ੍ਹਾ ਚਾਹੀਦੀ ਆ।
ਇਹ ਸਭ ਇਹਦੇ ਬਾਰੇ ਦੱਸੋ ਥੋੜਾ ਜਿਹਾ ਕੁਝ ਤੁਸੀਂ, ਕਲੈਕਸ਼ਨ ਸੈਂਟਰ ਵਗੈਰਾ ਕੋਈ
ਆਪਾਂ ਸਰਕਾਰੀ ਜਗ੍ਹਾ ਲੋਕੇਟ ਕੀਤੀ ਹੈ ਹੁਣ ਤੱਕ ਆਪਣੀ ਕਿੱਥੇ ਕਿੱਥੇ?
ਸਵਾ ਚਾਰ ਕਿੱਲੇ ਜਗ੍ਹਾ ਦੱਸੀ ਸੀਗੀ, ਉਹ ਮਤਲਬ ਈਓ ਸਾਹਿਬ ਦੇ ਮੁਤਾਬਕ ਲੈ ਨਹੀਂ ਸਕਦੇ, ਸਰਕਾਰ ਵੱਲੋਂ ਮਨਜ਼ੂਰੀ ਨਹੀਂ ਹੈ ਜਗ੍ਹਾ ਲੈਣ
ਆ ਬਾਗਾ ਈਓ ਸਾਹਿਬ ਇਹ ਚਾਲਣਾ ਪਾਉਣਗੇ ਵੀ ਕਿਉਂ ਨਹੀਂ
ਥੋੜੇ ਦਿਨ ਹੋਏ ਆ, ਈਓ ਸਾਹਿਬ ਵੀ ਦੇਖ ਕੇ ਆਏ ਸੀਗੇ ਕੋਈ ਜਗ੍ਹਾ, ਉਹਦਾ ਵੀ ਕੋਈ ਅਹ, ਮਤਲਬ ਰੇਟ ਰੂਟ ਦਾ।
ਜਿਹੜੀ ਫਿਰ ਆਪਣੀ ਪ੍ਰਾਪਰਟੀ ਪਈ ਆ, ਉਹਨਾਂ ਤੇ ਸਿੱਟ।
ਸਰ, ਗੱਲ ਤਾਂ ਉਹੀ ਹੈ ਨਾ।
ਆਹ ਗੱਲ ਹੈ ਜੀ।
ਸਰ, ਜਿਹੜੀਆਂ ਸਾਡੀਆਂ ਪ੍ਰਾਪਰਟੀਆਂ ਪਈਆਂ ਵਾ, ਅਸੀਂ ਉਹ ਉਹ ਉਹਨੂੰ ਛਡਾਉਣ ਦੀ ਬਜਾਏ ਅਸੀਂ ਨਵੀਂ ਮੁੜ ਕੇ ਉਹਨੂੰ ਵੀ ਲੱਭ ਲੂ, ਫਿਰ ਫੇਰ ਸਾਰੇ ਕੰਮ ਲੋਕਾਂ ਦੇ ਪੈਸੇ ਅਸੀਂ ਅਸੀਂ ਕਿਵੇਂ ਕੈਸ਼ ਸਰ, ਜਿਹੜੀ ਉਹ ਢਾਈ ਕਿੱਲੇ ਹੋਈ ਆ, ਉਹ
ਛੇ ਸੌ
ਯਾਰ, ਉਹਨਾਂ ਦੱਸਿਆ, ਇੱਕ ਮੈਂ ਦੱਸਿਆ ਨਾ, ਢਾਈ ਕਿੱਲੇ।
ਵੱਡਾ ਮਸਲਾ ਹੈ, ਉਹ ਨਹੀਂ ਲੱਗੇ ਰਹਿਣੇ।
ਹੈਲੋ, ਜਿਹਨੂੰ ਕੋਈ ਪ੍ਰੋਬਲਮ ਆ ਬਾਬਾ ਜੀ, ਇਹ ਨਾਲ ਕੋਈ ਕੋਈ ਖੜਾ ਨਹੀਂ ਹੋਊਗਾ, ਬਾਰ ਬਾਈ ਆਪਣਾ ਕਰੂਗਾ ਜਿਹੜਾ ਵਾ ਤਕਲੀਫ ਹੈ ਬਾਰ ਬਾਈ। ਦੋਸਤਾਂ, ਬਹਿ ਜਾ ਹੁਣ ਯਾਰ, ਹੋਰ ਵੀ ਗੱਲ ਕਰਦੇ।